ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆਂ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਤੇ, ਜਿੱਥੇ ਕਿ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਜਿਹੜੇ ਆਖਰੀ ਦਿਨ ਗੁਜ਼ਾਰੇ ਨੇ। ਵੈਸੇ ਤਾਂ ਉਹ ਪੈਰਿਸ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋਈ ਸੀ, ਚੜ੍ਹਾਈ ਕੀਤੀ ਸੀ ਪੈਰਿਸ ਦੇ ਵਿੱਚ, ਪਰ ਉਹ ਵਾਪਸ ਇੰਗਲੈਂਡ ਦੇ ਵਿੱਚ ਦਫਨਾਉਣ ਵਾਸਤੇ ਲੈ ਆਏ ਸੀ, ਜਿਹੜੀ ਕਿ ਉਸ ਵੇਲੇ ਮਹਾਰਾਣੀ ਵਿਕਟੋਰੀਆ ਸੀ। ਤੇ ਉਦੋਂ ਪਹਿਲਾਂ ਦੀ ਜ਼ਿੰਦਗੀ ਜਿਹੜੀ ਹੈ ਬਚਪਨ ਤੋਂ ਲੈ ਕੇ ਜਿਹੜੇ ਉੱਥੇ ਗੁਜ਼ਾਰੀ ਗਈ, ਕਿ ਉਹ ਉਹਨਾਂ ਨੂੰ ਅਸਟੇਟ ਦਿੱਤੀ ਗਈ ਹੈ। ਤੇ ਜਾ ਕੇ ਅਸੀਂ ਉੱਥੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਰਾਹ ਦੀਆਂ ਕਿਤੇ ਕਿਤੇ ਮੈਂ ਝਲਕੀਆਂ ਵੀ ਬਣਾਉਂਗਾ, ਕਿਉਂਕਿ ਜਿੱਥੇ ਅਸੀਂ ਪਹੁੰਚਣਾ, ਜਿਹੜਾ ਸਾਡਾ ਡੈਸਟੀਨੇਸ਼ਨ ਹੈ, ਉਹ ਤਕਰੀਬਨ ਇੱਕ ਸੌ ਚਾਲੀ ਮੀਲ ਹੈ, ਭਾਵ ਦੋ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਹੈ ਸਾਡੀ ਜਿਹੜੀ ਵਾਟ ਹੈ। ਪਰ ਉੱਥੇ ਜਾ ਕੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਜੀਵਨੀ ਬਾਰੇ। ਤੇ ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਮਹਾਰਾਜਾ ਦਲੀਪ ਸਿੰਘ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਯੰਗੈਸਟ ਤੇ ਮਹਾਰਾਣੀ ਜਿੰਦਾ ਦੀ ਕੁੱਖੋਂ ਪੈਦਾ ਹੋਇਆ ਸੀ। ਤੇ ਜਦੋਂ ਸ਼ੇਰ ਸਿੰਘ ਦੀ ਮੌਤ ਹੋ ਗਈ ਸੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤੀਸਰਾ ਪੁੱਤ ਸੀ, ਤੇ ਇਹ ਰਾਜਗੱਦੀ ਤੇ ਪੰਜ ਸਾਲ ਦੀ ਉਮਰ ਦੇ ਵਿੱਚ ਇਹ ਰਾਜਗੱਦੀ ਤੇ ਬੈਠੇ ਸੀ ਤੇ ਦਸ ਸਾਲ ਤੱਕ, ਯਾਨੀ ਕਿ ਪੰਜ ਸਾਲ ਇਹ ਰਾਜਾ ਰਹੇ। ਤੇ ਰਾਣੀ ਜਿੰਦਾ ਇਹਨਾਂ ਦੀ ਮਾਦਰ, ਇਹਨਾਂ ਦੀ ਸਰਪ੍ਰਸਤ ਸੀ। ਤੇ ਉਸ ਤੋਂ ਬਾਅਦ ਜਿਹੜੇ ਬ੍ਰਿਟਿਸ਼ ਗੌਰਮੈਂਟ ਸੀ, ਉਹਨਾਂ ਨੂੰ ਇੱਥੇ ਲੈ ਆਈ ਸੀ। ਬਾਕੀ ਵੀ ਹਿਸਟਰੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਉੱਥੇ ਜਾ ਕੇ, ਤੇ ਰਾਹ ਦੇ ਵਿੱਚ ਵੀ ਤੁਹਾਡੇ ਨਾਲ ਮੈਂ ਇਹ ਸਾਂਝੇ ਕਰਦਾ ਜਾਵਾਂਗਾ। ਤਕਰੀਬਨ ਸਾਡਾ ਇੱਥੋਂ ਇੱਕ ਘੰਟੇ ਦਾ ਸਫ਼ਰ ਹੋਰ ਰਹਿੰਦਾ। ਪਹਿਲਾਂ ਅਸੀਂ ਮੋਟਰਵੇ ਜਦੋਂ ਤੁਸੀਂ ਦੇਖਿਆ, ਉਦੋਂ ਅਸੀਂ ਐਮ ਸਿਕਸ ਤੇ ਸੀ। ਇਹ ਏ ਰੋਡਸ ਆ ਤੇ ਇਹ ਏ ਫੋਰਟੀਨ, ਉਹ ਤੇ ਜਾ ਰਹੇ ਹਾਂ। ਤਕਰੀਬਨ ਸਾਨੂੰ ਇੱਕ ਘੰਟਾ ਜੇ ਉੱਥੇ ਪਹੁੰਚਣ ਨੂੰ ਲੱਗਾ ਲੱਗੂਗਾ ਤੇ ਉੱਥੇ ਜਾ ਕੇ ਫਿਰ ਦੂਸਰਾ ਉੱਥੋਂ ਦੀਆਂ ਝਲਕੀਆਂ ਤੁਹਾਨੂੰ ਦਿਖਾਈਆਂ ਜਾਣਗੀਆਂ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਤਕਰੀਬਨ ਸਾਡਾ ਕੋਈ ਤੇਰਾਂ ਚੌਦਾਂ ਮੀਲ ਦਾ ਸਫ਼ਰ ਰਹਿ ਗਿਆ ਤੇ ਜਲਦੀ ਉੱਥੇ ਪਹੁੰਚਾਂਗੇ ਤੇ ਤੁਹਾਨੂੰ ਉੱਥੇ ਬਾਰੇ ਜਾਣਕਾਰੀ ਦਿਆਂਗੇ। ਓਨਾ ਚਿਰ ਮੈਂ ਕਿਹਾ ਵੀ ਤੁਸੀਂ ਆ ਸਾਹਮਣੇ ਬੱਦਲਵਾਈ ਵੀ ਦੇਖ ਲਓ, ਕਿਉਂਕਿ ਇੱਥੋਂ ਸਮੁੰਦਰ ਵੀ ਕੋਈ ਬਹੁਤੀ ਦੂਰ ਨਹੀਂ, ਸੀ ਸਾਈਡ ਇਸ ਇਲਾਕੇ ਦਾ। ਇਸ ਕਰਕੇ ਤੁਹਾਨੂੰ ਬੱਦਲ ਜਿਹੜੇ ਬਹੁਤ ਹੀ ਥੱਲੇ ਲੱਗਦੇ ਆ।
ਇਹ ਏ ਰੋਡ ਹੈ ਜਿਹਦੇ ਤੇ ਜਾ ਰਹੇ ਹਾਂ ਅਸੀਂ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਇੱਕ ਮੋਟਰਵੇ ਏ ਰੋਡਸ ਕਹਿੰਦੇ ਆ, ਏ ਨਾਲ ਸ਼ੁਰੂ ਹੁੰਦੀਆਂ, ਫਿਰ ਬੀ ਰੋਡਸ, ਫਿਰ ਕੰਟਰੀ ਲੇਨ, ਇਸ ਤਰ੍ਹਾਂ ਜਿਵੇਂ ਆਪਣੇ ਲਿੰਕ ਰੋਡ ਕਹਿ ਦਿੰਦੇ ਆ ਅਤੇ ਇੱਕ ਦੂਜੇ ਦੇ ਪਿੰਡਾਂ ਨੂੰ ਜਿਹੜੀਆਂ ਜਾਂਦੀਆਂ ਰੋ ਸੜਕਾਂ ਜਾਂ ਜਰਨੈਲੀ ਸੜਕਾਂ ਡੋਡੀ ਆਪਾਂ ਨਾਂ ਦਿੱਤੇ ਵੇ ਆ। ਇਹਨਾਂ ਨੇ ਇਸ ਤਰ੍ਹਾਂ ਵੀ ਮੋਟਰਵੇ, ਮੋਟਰਵੇ ਤੋਂ ਥੱਲੇ ਜਿਹੜਾ ਉਹ ਏ ਰੋਡ, ਫਿਰ ਬੀ ਰੋਡ ਅਤੇ ਫਿਰ ਕੰਟਰੀ ਰੋਡ, ਕੰਟਰੀ ਲੇਨਸ, ਇਸ ਤਰ੍ਹਾਂ ਹੁੰਦਾ। ਅਤੇ ਜਲਦੀ ਉੱਥੇ ਪਹੁੰਚ ਕੇ ਤੁਹਾਨੂੰ ਫਿਰ ਉੱਥੋਂ ਦੇ ਨਜ਼ਾਰੇ ਦਿਖਾਵਾਂਗੇ। ਹੁਣ ਅਸੀਂ ਉਸ ਜਗ੍ਹਾ 'ਤੇ ਆ ਗਏ ਹਾਂ। ਇਹ ਹੁਣ ਇਸ ਜਾਣੀ ਕਿ ਵੀ ਪਿੰਡ ਹੈ, ਉਦੋਂ ਵੀ ਇਹ ਇੱਕ ਪਿੰਡ ਦਾ ਰੂਪ ਹੀ ਹੋਊਗਾ। ਜਿਹੜੀ ਮੈਂ ਹਿਸਟਰੀ ਪੜ੍ਹੀ ਜਾਂ ਜਿਹੜੀ ਮੈਂ ਵਿਚਾਰਧਾਰਾ ਮੇਰੀ ਆਪਣੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ, ਇਹ ਸਿਰਫ ਇੱਕ ਜਿਹੜੇ ਉਸ ਵੇਲੇ ਬ੍ਰਿਟਿਸ਼ ਵੀ ਲੋਕਾਂ ਦਾ ਸੀ ਕਿ ਉਹਨਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਬਾਕੀ ਦੀ ਪ੍ਰੋਪਰਟੀ, ਜਵਾਹਰਤ, ਹੀਰੇ ਸਭ ਕੁਛ ਸੀ, ਉਹਨੂੰ ਮੇਰੀ ਸਮਝ ਮੁਤਾਬਕ ਉਹਨੂੰ ਹਥਿਆਉਣ ਦੀ ਗੱਲ ਸੀ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਹੈ ਉਹਦੀ ਸਮਾਧ 'ਤੇ ਨਿਸ਼ਾਨ ਮਹਾਰਾਜਾ ਦਲੀਪ ਸਿੰਘ ਦੀ। ਕੋਲੇ ਵੀ ਮੈਂ ਜਾਊਂਗਾ, ਪਹਿਲਾਂ ਆਹ ਪਾਸੇ ਵਾਲਾ ਸਾਰਾ ਦਿਖਾ ਦਿਆਂ, ਕਿਉਂਕਿ ਉਸ ਵੇਲੇ ਕੁਈਨ ਵਿਕਟੋਰੀਆ ਸੀ ਅਤੇ ਉਹਦੀ ਉਹਨਾਂ ਲੋਕਾਂ ਦੀ ਉਸ ਵੇਲੇ ਚਾਲ ਸੀ ਵੀ ਕਿਵੇਂ ਇਸ ਬੱਚੇ ਨੂੰ ਇੱਥੇ ਲਿਆਂਦਾ ਜਾਵੇ ਅਤੇ ਕਿਵੇਂ ਕਰੀਏ। ਇਹ ਸਾਰੀ ਉਹਨਾਂ ਦੀ ਚਾਲ ਸੀ, ਜੋ ਮੇਰੇ ਵਿਚਾਰ ਨੇ, ਕਿਉਂਕਿ ਜੋ ਬਾਕੀ ਤੁਸੀਂ ਵੀ ਸਾਰਿਆਂ ਨੇ ਇਤਿਹਾਸ ਪੜ੍ਹਿਆ ਹੋਊ ਮਹਾਰਾਜਾ ਰਣਜੀਤ ਸਿੰਘ ਦਾ, ਕਿਉਂਕਿ ਜਿਵੇਂ ਪਹਿਲਾਂ ਵੀ ਮੈਂ ਦੱਸ ਚੁੱਕਾ ਸ਼ੁਰੂਆਤ 'ਚ ਵੀ ਇਹ ਪੰਜ ਸਾਲ ਦਾ ਸੀ ਜਦੋਂ ਤਖਤ 'ਤੇ ਬੈਠਾ ਸੀ ਸ਼ੇਰ ਸਿੰਘ ਤੋਂ ਬਾਅਦ, ਇਹਨਾਂ ਦੇ ਜਿਹੜੇ ਭਰਾ ਸੀ, ਕਿਉਂਕਿ ਰਾਣੀ ਜਿੰਦਾ ਦਾ ਇੱਕੋ ਇੱਕ ਇਹ ਪੁੱਤਰ ਸੀ। ਰਾਣੀ ਜਿੰਦਾ ਜਿਹੜੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਸੀ। ਅਤੇ ਮੈਂ ਇਹ ਪੁਲ ਤੋਂ ਦੀ ਹੁੰਦਾ ਹੋਇਆ ਜਿਹੜਾ ਉਹ ਲੈ ਕੇ ਜਾਊਂਗਾ ਤੁਹਾਨੂੰ। ਅਤੇ ਬਰੀਫਲੀ ਮੈਂ ਇਹ ਦੱਸਦਾ ਜਾਵਾਂ ਕਿ ਜਦੋਂ ਇਹਨੇ ਇਹਨੇ ਆਪਣੀ ਰਾਜ ਵੱਡਾ ਹੋ ਕੇ ਰਾਜ ਦੀ ਵੀ ਮੰਗ ਕੀਤੀ ਸੀ ਕਿ ਮੈਨੂੰ ਪੰਜਾਬ ਮੇਰਾ ਵਾਪਸ ਚਾਹੀਦਾ ਹੈ, ਉਦੋਂ ਹੀ ਫਿਰ ਇਹਨਾਂ ਨੇ ਆਪਦੀਆਂ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ ਅਤੇ ਇਹਨਾਂ ਨੂੰ ਪੈਰਿਸ ਦੇ ਵਿੱਚ ਜਾਣਾ ਪਿਆ ਜਾਂ ਭੇਜਿਆ ਗਿਆ, ਜੋ ਵੀ ਹੈ। ਅਤੇ ਜ਼ਿਆਦਾ ਫਿਰ ਪਚਵੰਜਾ ਸਾਲ ਦੀ ਇਹਨਾਂ ਦੀ ਉਮਰ ਸੀ ਮਹਾਰਾਜਾ ਦਲੀਪ ਸਿੰਘ ਦੀ ਜਦੋਂ ਇਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੈ ਅਤੇ ਇੱਥੇ ਆ ਕੇ ਇਹਨੂੰ ਦਫਨਾਇਆ ਗਿਆ। ਆ ਉਸ ਵੇਲੇ ਦਾ ਰਿਵਰ ਤੇ ਦੇਖ ਲਓ, ਆ ਸਾਹਮਣੇ ਜਿਵੇਂ ਕਿ ਤੁਸੀਂ ਪੜ੍ਹ ਰਹੇ ਹੋ ਕਿ ਮਹਾਰਾਜਾ ਦਲੀਪ ਸਿੰਘ ਅਠਾਰਾਂ ਸੌ ਅਠੱਤੀ ਤੋਂ ਅਠਾਰਾਂ ਸੌ ਤਰਾਨਵੇਂ, ਸਿੱਖਾਂ ਦੇ ਆਖਰੀ ਬਾਦਸ਼ਾਹ, ਜਿਨ੍ਹਾਂ ਨੂੰ ਸਿੱਖ ਰਾਜ ਦੇ ਖੁੱਸਣ ਉਪਰੰਤ ਅੰਗਰੇਜ਼ਾਂ ਨੇ ਬੰਦੀ ਬਣਾ ਕੇ ਇੰਗਲੈਂਡ ਲੈ ਆਂਦਾ। ਮਹਾਰਾਜ ਨੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ ਆਖਰੀ ਦਮ ਤੱਕ ਜਦੋਜਹਿਦ ਕੀਤੀ। ਅੱਜ ਵੀ ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿੱਖ ਨਿਤਾ ਪ੍ਰਤੀ ਰਾਜ ਕਰੇਗਾ ਖਾਲਸਾ ਦੀ ਅਰਦਾਸ ਕਰਦਾ ਹੈ ਤੇ ਮੰਤਵ ਦੀ ਪੂਰਤੀ ਲਈ ਸੰਘਰਸ਼ੀਲ ਹੈ। ਇਹ ਉਹਨਾਂ ਦੀ ਸਮਾਧ 'ਤੇ ਲਿਖਿਆ ਆ। ਉਹਨਾਂ ਦਾ ਜਿਹੜਾ ਬੁੱਤ ਜਿਹੜਾ ਬਣਾਇਆ ਹੋਇਆ ਹੈ। ਇਹ ਸਾਹਮਣੇ ਜਿਹੜਾ ਕਿ ਦੇਗ ਤੇਗ ਫਤਿਹ। ਤੇ ਮੈਂ ਦੱਸਦਾ ਜਾਵਾਂ, ਇਹ ਜਿਹੜਾ ਬੁੱਤ ਲੱਗਿਆ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਲਾਇਆ ਗਿਆ, ਅੱਜ ਤੋਂ ਕੋਈ ਪੱਚੀ ਛੱਬੀ ਸਾਲ ਪਹਿਲਾਂ। ਜੋ ਇੱਥੇ ਇੰਗਲਿਸ਼ ਦੇ ਵਿੱਚ ਇਹਨਾਂ ਨੇ ਲਿਖਿਆ ਕਿ "Bringing history and culture together". ਇਹ ਜਿਹੜਾ H R H the Prince of Wales, ਜਿਹੜੇ ਹੁਣ ਇਸ ਵੇਲੇ ਕਿੰਗ ਨੇ ਇੰਗਲੈਂਡ ਦੇ, ਉਸ ਵੇਲੇ ਉਹ ਪ੍ਰਿੰਸ ਸੀ, ਕਿਉਂਕਿ ਕੁਈਨ ਐਲਿਜ਼ਬੈਥ ਇਹਨਾਂ ਦੀ ਮਾਂ ਉਦੋਂ ਰਾਣੀ ਸੀ, ਉਹਨੇ ਇਹਦਾ ਉਦਘਾਟਨ ਕੀਤਾ ਸੀ ਟਵੰਟੀ ਨਾਈਨਥ ਜੁਲਾਈ ਉੱਨੀ ਸੌ ਨੜਿਨਵੇਂ ਨੂੰ। ਤੇ ਉਹ ਬਰੀਫਲੀ ਹਿਸਟਰੀ ਉੱਥੇ ਲਿਖੀ ਹੋਈ ਹੈ, ਜਿਹੜੀ ਕਿ ਮੈਂ ਤੁਹਾਨੂੰ ਉਹ ਪੰਜਾਬੀ ਦੇ ਵਿੱਚ ਵੀ ਪੜ੍ਹ ਕੇ ਸੁਣਾਈ ਹੈ। ਆਹ ਜਿਹੜਾ ਕਿ ਬੁੱਤ ਦੇ ਮਗਰਲੇ ਪਾਸੇ ਤੁਸੀਂ ਦੇਖ ਰਹੇ ਹੋ, ਦੇਗ ਤੇਗ ਫਤਿਹ, ਆਹ ਉਹਨਾਂ ਦੀ ਆਖਰੀ ਨਿਸ਼ਾਨੀ ਕਹਿ ਲਓ। ਇਹ ਜਿਹੜੀ ਇਹ ਪਿੰਡ ਹੁਣ ਸਟੈਬਲਿਸ਼ ਹੈ, ਇਹ ਉਹਨਾਂ ਨੂੰ ਸਟੇਟ ਦਿੱਤੀ ਸੀ। ਤੇ ਬਾਕੀ ਦਾ ਜੋ ਉਸ ਵੇਲੇ ਦਾ ਕੋਈ ਜਿਹੜਾ ਆਈ ਵਿਟਨੈਸ ਤਾਂ ਕੋਈ ਹੈ ਹੀ ਨਹੀਂ ਜਿਹੜਾ ਕੋਈ ਇਤਿਹਾਸ ਲਿਖਣ ਵਾਲਾ। ਜੋ ਇਹਨਾਂ ਲੋਕਾਂ ਨੇ ਉਹਨਾਂ ਉਹਦੇ ਬਾਰੇ ਦੱਸਿਆ ਸਾਨੂੰ ਜਾਂ ਲਿਖਿਆ, ਉਹ ਫਿਰ ਜਿਹੜਾ ਸਾਨੂੰ ਉਹਦਾ ਹੀ ਗਿਆਨ ਹੈ, ਕਿਉਂਕਿ ਜਿਹੜਾ ਇਤਿਹਾਸ ਆ ਉਹ ਚੀਜ਼ਾਂ ਵਾਰਨ ਵਾਪਰਨ ਤੋਂ ਬਾਅਦ ਲਿਖਿਆ ਜਾਂਦਾ ਹੈ ਤੇ ਜੋ ਵੀ ਲਿਖਦਾ ਉਹ ਆਪਦੇ ਵਿਚਾਰ ਅਨੁਸਾਰ ਲਿਖਦਾ। ਇਤਿਹਾਸ ਜਿਹੜਾ, ਜੇ ਤੁਸੀਂ ਇੱਕ ਇਤਿਹਾਸਕਾਰ ਦਾ ਪੜ੍ਹਿਆ, ਉਹ ਸੱਚ ਨਹੀਂ। ਜੇ ਤੁਸੀਂ ਇਤਿਹਾਸ ਦੀ ਇਹ ਗੱਲ ਆ ਵੀ ਤੇ ਦੋ ਚਾਰ ਵੱਖੋ ਵੱਖਰੇ ਇਤਿਹਾਸਕਾਰਾਂ ਨੂੰ ਤੁਸੀਂ ਪੜ੍ਹੋਗੇ ਤਾਂ ਹੀ ਤੁਸੀਂ ਉਹ ਆਪਣੇ ਵਿਚਾਰਾਂ 'ਤੇ ਵੀ ਆਹ ਚੀਜ਼ ਹੋ ਸਕਦੀ ਆ, ਨਹੀਂ ਹੋ ਸਕਦੀ, ਤਾਂ ਹੀ ਤੁਸੀਂ ਉਹਦੀ ਜਿਹੜੀ ਹੈ ਉਹਨੂੰ ਪਾ ਸਕਦੇ ਆ। ਆ ਕੋਲ ਦੀ ਇੱਕ ਛੋਟੀ ਕਨਾਲ ਗੁਜ਼ਰ ਰਹੀ ਹੈ ਅਤੇ ਮੈਂ ਜ਼ਰੂਰ ਕੋਸ਼ਿਸ਼ ਕਰਦਾ ਹੁਣ ਕਿ ਜਿ ਜਿੱਥੇ ਉਹ ਰਹਿੰਦਾ ਸੀ ਜਾਂ ਜਿੱਥੇ ਉਸ ਵੇਲੇ ਮੈਂ ਕਿਸੇ ਨੂੰ ਇੱਥੇ ਪੁੱਛ ਕੇ, ਕਿਉਂਕਿ ਮੈਂ ਵੀ ਪਹਿਲੀ ਦਫਾ ਆਇਆ ਇੱਥੇ, ਅਤੇ ਮੈਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗਾ। ਦੇਖੋ ਨਾ, ਆਹ ਉਹਦੇ ਚਾਰ ਚੁਫੇਰੇ ਆ, ਉਹ ਬੁੱਤ ਸੀ ਅਤੇ ਹੁਣ ਮੈਂ ਲੱਭ ਰਿਹਾ ਜਿੱਥੇ ਅਸਲ ਦੇ ਵਿੱਚ ਜਿੱਥੇ ਉਹਨੂੰ ਦਫਨਾਇਆ ਗਿਆ ਸੀ, ਜਿਹੜੀ ਸਮਾਧ ਸੀ। ਆਹੋ ਹੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਲੱਭਣੀਆਂ ਪੈਂਦੀਆਂ ਜਦੋਂ ਤੁਸੀਂ ਪਹਿਲੀ ਦਫਾ ਆਉਣੇ ਆ। ਬਹੁਤ ਹੀ ਰਮਣੀਕ ਜਗ੍ਹਾ ਹੈ ਇਹ, ਜਿਵੇਂ ਕਿ ਤੁਸੀਂ ਸਾਰੇ ਦੇਖ ਹੀ ਰਹੇ ਹੋ। ਜਿਹੜੀ ਕਿਉਂਕਿ ਇੱਥੇ ਚਰਚ ਵੀ ਸੀ, ਉੱਥੇ ਕਿਤੇ ਉਹਦੀ ਜਿਹੜੀ ਅਸਲ ਜਿੱਥੇ ਦਫਨਾਇਆ ਗਿਆ ਸਮਾਧ ਵੀ ਮੈਂ ਉਹ ਦਿਖਾਉਣਾ। ਉਹ ਜਿਹੜਾ ਬੁੱਤ ਦੇਖਿਆ ਨਾ ਆਪਾਂ, ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਉਹਦੀ ਯਾਦ ਦੇ ਵਿੱਚ ਉਹ ਬਣਾਇਆ ਗਿਆ ਹੈ। ਦੇਖੋ ਨਾ, ਚਾਰ ਚੁਫੇਰੇ ਉਹ ਸਾਰਾ, ਕਿਉਂਕਿ ਉਹਦੀ ਅਸਟੇਟ ਹੋਊਗੀ ਜਿੱਥੇ ਉਹ ਰਹਿੰਦਾ ਸੀ ਪਹਿਲਾਂ, ਕਿਉਂਕਿ ਮੌਤ ਤਾਂ ਉਹਦੀ ਪੈਰਿਸ ਦੇ ਵਿੱਚ ਹੋਈ। ਆ ਜਿੱਥੋਂ ਮੈਂ ਆਏ ਸਾਂ ਉਹ ਬੁੱਤ ਕੋਲੋਂ, ਉਹ ਵੈਸੇ ਰਿਸਪੈਕਟ ਦੇ ਵਿੱਚ ਲਾਇਆ ਅਤੇ ਬਾਕੀ ਜਿਹੜਾ ਅਸੀਂ ਉਹ ਉਹ ਜਿਹੜੇ ਪਿੰਡ ਦੇ ਵਿੱਚ ਜਾਂ ਚਰਚ ਦੇ ਵਿੱਚ ਜਿੱਥੇ ਅਸਲ ਸਮਾਧ ਹੈ ਉੱਥੋਂ ਨੂੰ ਜਾ ਰਹੇ ਹਾਂ ਅਤੇ ਉੱਥੇ ਜਾ ਕੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ। ਮਹਾਰਾਜਾ ਦਲੀਪ ਸਿੰਘ ਦੇ ਜਿੱਥੇ ਦਫਨਾਇਆ ਉੱਥੇ ਜਾਣ ਤੋਂ ਪਹਿਲਾਂ ਆਹ ਬੜੀ ਵਧੀਆ ਜਗ੍ਹਾ ਸੀਗੀ ਇੱਥੇ, ਅਤੇ ਅਸੀਂ ਕਿਹਾ ਕਿਉਂ ਨਾ ਅਸੀਂ ਵੀ ਚਾਹ ਦਾ ਕੱਪ ਪੀ ਲਈਏ। ਆਹ ਮੇਰਾ ਕੱਪ ਆ, ਉਹ ਮੇਰਾ ਸਾਥੀ ਉੱਥੇ ਖੜ੍ਹਾ ਗੱਲਾਂ ਕਰਨ ਲੱਗ ਗਿਆ ਅਤੇ ਇਸ ਤਰ੍ਹਾਂ ਹੈ। ਇੱਥੋਂ ਅਸੀਂ ਚਾਹ ਦਾ ਕੱਪ ਪੀ ਕੇ ਫਿਰ ਉੱਧਰ ਨੂੰ ਜਾਵਾਂਗੇ। ਐਕਚੁਅਲੀ ਜਿੱਥੇ ਉਹਨੂੰ ਦਫਨਾਇਆ ਗਿਆ ਸੀ ਉੱਥੇ ਹੀ ਉਹਦੀ ਸਟੇਟ ਹੈ, ਮੈਂ ਸਾਰਾ ਪਤਾ ਕਰ ਲਿਆ।
ਕਿਉਂਕਿ ਕਿਤਾਬਾਂ ਦੇ ਵਿੱਚ ਪੜ੍ਹ ਲੈਣਾ ਹੋਰ ਚੀਜ਼ ਹੈ, ਜਦੋਂ ਤੁਸੀਂ ਉੱਥੇ ਜਾਂਦੇ ਆ ਤੁਸੀਂ ਕੁਛ ਹੋਰ ਹੀ ਦੇਖਦੇ ਆ। ਜਿਵੇਂ ਮੈਂ ਤੁਹਾਨੂੰ ਆਹ ਬੁੱਤ ਜਿਹੜਾ ਹੈ ਇਹ ਉੱਨੀ ਸੌ ਨੜਿਨਵੇਂ 'ਚ ਲਾਇਆ ਗਿਆ ਰਿਵਰ ਦੇ ਕੋਲੇ, ਸਿਰਫ ਸਾਡੇ ਲੋਕਾਂ ਨੂੰ ਦੱਸਣ ਵਾਸਤੇ। ਅਤੇ ਅਸੀਂ ਜਲਦੀ ਜਾਵਾਂਗੇ ਉੱਥੇ ਅਤੇ ਬਸ ਆਹ ਚਾਹ ਪੀ ਕੇ ਅਤੇ ਮੈਂ ਕਿਹਾ ਵੀ ਆਹ ਬਗਤਾਂ ਬੁਗਤਾਂ ਵੀ ਤੁਹਾਨੂੰ ਦਿਖਾ ਦਈਏ। ਦੇਖੋ ਨਾ ਕਿਵੇਂ ਤਾਰੀਆਂ ਲਾ ਰਹੀਆਂ। ਹਾਂ, ਨਾਈਸ। ਆ ਉਹ ਚਰਚ ਹੈ ਉਸ ਵੇਲੇ ਦਾ, ਜਦੋਂ ਮਹਾਰਾਜਾ ਦਲੀਪ ਸਿੰਘ ਦੇ ਸਰੀਰ ਨੂੰ ਪੈਰਿਸ ਤੋਂ ਕੁਈਨ ਵਿਕਟੋਰੀਆ ਨੇ ਇੱਥੇ ਲਿਆਂਦਾ ਗਿਆ, ਕਿਉਂਕਿ ਇੱਥੇ ਹੀ ਉਹ ਪਹਿਲਾਂ ਰਹਿੰਦਾ ਸੀ। ਅਤੇ ਮੈਂ ਤੁਹਾਨੂੰ ਉਸ ਗਰੇਵ ਤੱਕ ਵੀ ਲੈ ਜਾ ਲੈ ਕੇ ਜਾਵਾਂਗਾ ਅਤੇ ਉਹਦੀ ਇਹ ਬਾਕੀ ਵੀ ਜੋ ਉਸ ਵੇਲੇ ਇੱਥੋਂ ਦੇ ਜਿਹੜੇ ਲੋਕ ਦਫਨਾਏ ਗਏ ਆ। ਆਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਨੂੰ ਹੈਡਸਟੋਨ ਕਿਹਾ ਜਾਂਦਾ ਹੈ। ਜਾਣੀ ਕਿ ਵੀ ਜਿੰਨੇ ਵੀ ਜਿਹੜੇ ਮਹਾਨ ਉਸ ਵੇਲੇ ਦੇ ਵੱਡੇ ਬੰਦੇ ਸੀਗੇ ਕਹਿ ਲਓ, ਉਹਨਾਂ ਦਾ ਦੱਸਿਆ ਜਾਂਦਾ ਵੀ ਇੱਥੇ ਕੌਣ ਕੌਣ ਇੱਥੇ ਦਫਨਾਏ ਗਏ ਨੇ। ਇਵੇਂ ਮਹਾਰਾਜਾ ਦਲੀਪ ਸਿੰਘ ਦਾ ਵੀ ਮੈਂ ਤੁਹਾਡੇ ਲੈ ਕੇ ਜਾਊਂਗਾ। ਮੈਂ ਸੋਚਿਆ ਵੀ ਪਹਿਲਾਂ ਤੁਹਾਨੂੰ ਇਹਦਾ ਵੀ ਮੈਂ ਪੂਰੇ ਚਰਚ ਦਾ ਗੇੜਾ ਕਢਾ ਦੇਵਾਂ, ਜਿਹੜਾ ਕਿ ਉਸ ਵੇਲੇ ਮਹਾਰਾਜਾ ਦਲੀਪ ਸਿੰਘ ਵੇਲੇ ਦਾ ਬਣਿਆ ਵਾ, ਉਸ ਤੋਂ ਪਹਿਲਾਂ ਦਾ ਬਣਿਆ ਵਾ। ਇਹ ਉਹਦੀ ਸਟੇਟ ਦੇ ਬਿਲਕੁਲ ਸਾਹਮਣੇ ਚਰਚ ਸੀ ਜਿੱਥੇ ਉਹ ਰਹਿੰਦਾ ਸੀ, ਮੇਰਾ ਭਾਵ ਕਹਿਣ ਦਾ। ਅਤੇ ਉੱਥੇ ਕਿਉਂਕਿ ਉਹ ਕਹਿੰਦੇ ਵੀ ਤੁਸੀਂ ਜਾ ਨਹੀਂ ਸਕਦੇ, ਕਿਉਂਕਿ ਉਹ ਪ੍ਰਾਈਵੇਟ ਸੈਕਟਰ ਕਿਸੇ ਨੇ ਹੋਰ ਖਰੀਦ ਲਿਆ ਹੋਊਗਾ ਆਪਦੀ ਰਹਿਣ ਵਾਸਤੇ। ਅਤੇ ਇਹ ਸਾਹਮਣੇ ਉਹਦਾ ਤੁਸੀਂ ਗੇਟ, ਉਹਦੀ ਜਿੱਥੇ ਰਿਹਾਇਸ਼ ਸੀ। ਆਹ ਵਿੱਚੋਂ ਚਰਚ ਵੀ ਤੁਹਾਨੂੰ ਦਿਖਾ ਰਿਹਾ ਸਾਰਾ ਮੈਂ, ਜਿਵੇਂ ਕਿ ਆਹ ਆਹ ਉਹਦਾ ਸਾਹਮਣੇ ਤੁਸੀਂ ਇੱਥੋਂ ਵੀ ਉਹਦੀ ਸਟੇਟ, ਕਿਉਂਕਿ ਇਹਨੇ ਬਾਅਦ 'ਚ ਆ ਕੇ ਫੇਰ ਇਹ ਸਿੱਖ ਬਣ ਗਿਆ ਸੀ। ਪਹਿਲਾਂ ਵੀ ਇਹਨੇ ਇਸ ਇਹ ਕ੍ਰਿਸਚੀਅਨ ਧਰਮ ਜਿਹੜਾ ਉਹ ਬਦਲ ਲਿਆ ਸੀ।
ਤੇ ਉਦੋਂ ਹੀ ਜਦੋਂ ਦੁਬਾਰਾ ਇਹ ਸਿੱਖ ਸ- ਸਿੰਘ ਸਜਿਆ ਤੇ ਆਪਣੀ ਇਹਨੇ ਮੰਗਿਆ ਕਿ ਮੈਨੂੰ ਮੇਰਾ ਪੰਜਾਬ ਵਾਪਸ ਚਾਹੀਦਾ, ਉਦੋਂ ਹੀ ਇਹਨਾਂ ਦੀ ਪਤਾ ਵੀ ਕੋਈ ਵੀ ਤਗੜਾ, ਕੋਈ ਵੀ ਹੁਕਮਰਾਨ ਆ, ਉਹ ਉਹ ਦੂਸਰੇ ਦੇ ਨੂੰ ਨਿਗਲਣਾ ਚਾਹੁੰਦਾ, ਜਿਵੇਂ ਕਿ ਉਸ ਵੇਲੇ ਇੱਥੋਂ ਦੇ ਹੁਕਮਰਾਨਾਂ ਨੇ ਪੰਜਾਬ ਨੂੰ ਨਿਗਲਿਆ ਕਹਿ ਲਓ ਜਾਂ ਆਪਦੇ ਵਿੱਚ ਸ਼ਾਮਲ ਕੀਤਾ। ਔਰ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਬਾਹਰੋਂ, ਕਿਉਂਕਿ ਆਪਣੇ ਸਿੱਖ ਆਉਂਦੇ ਆ ਇੱਥੇ, ਉਹਦੀ ਰਿਸਪੈਕਟ ਦੇ ਵਿੱਚ ਜਿਹੜਾ ਉਹ ਫੁੱਲ ਚੜ੍ਹਾ ਕੇ ਜਾਂਦੇ ਆ। ਤੇ ਮੈਂ ਤੁਹਾਨੂੰ ਨੇੜੇ ਜਾ ਕੇ ਸਾਰਾ ਦਿਖਾਊਂਗਾ, ਕਿਉਂਕਿ ਹਰ ਰੋਜ਼ ਮੈਂ ਪਤਾ ਕੀਤਾ ਇੱਥੇ ਹਰ ਰੋਜ਼ ਜਿਹੜੇ ਆ ਉਹ ਆਉਂਦੇ ਆ ਲੋਕ। ਜਿਵੇਂ ਹੁਣ ਅਸੀਂ ਆਏ ਆ, ਇਹ ਵੀਰ ਹੋਰੀ ਆਏ, ਮੈਂ ਇਹਨਾਂ ਨੂੰ ਪੁੱਛੂੰਗਾ ਵੀ ਇਹ ਕਿਹੜੇ ਕਰਦੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਭ ਤੋਂ ਪਹਿਲਾਂ ਮੈਨੂੰ ਥੋੜ੍ਹਾ ਮੈਂ ਇੰਟਰੋਡਿਊਸ ਕਰਨਾ ਦਰਸ਼ਕਾਂ ਨੂੰ ਕਿ ਆਹ ਜਿਹੜੀ ਹੈ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਆ, ਜਿੱਥੇ ਕਿ ਆ ਵੀਰ ਹੋਰੀ ਫੁੱਲ ਲੈ ਕੇ ਆਏ। ਐਵੇਂ ਲੋਕ ਆਉਂਦੇ ਨੇ, ਫੁੱਲ ਚੜਾਉਂਦੇ ਨੇ। ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਹਾਰਾਜਾ ਦਲੀਪ ਸਿੰਘ ਜੀ ਦੀ ਹੈ। ਜਿਹੜੀ ਆਹ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਜਿਹੜੀ ਪਹਿਲੀ ਰਾਣੀ ਸੀ, ਕਿਉਂਕਿ ਇਹਨਾਂ ਦੇ ਦੋ ਵਿਆਹ ਸੀ ਮਹਾਰਾਜਾ ਦਲੀਪ ਸਿੰਘ ਦੇ, ਇੱਕ ਜਿਹੜੀ ਇੱਥੇ ਦਫਨਾਈ ਸੀ। ਇਸੇ ਕਰਕੇ ਜਿਹੜੀ ਕੁਈਨ ਵਿਕਟੋਰੀਆ ਇਹਨਾਂ ਨੂੰ ਇਹਨਾਂ ਦੀ ਜਿਹੜੀ ਡੈੱਡ ਬਾਡੀ ਹੈ ਪੈਰਿਸ ਦੇ ਵਿੱਚ, ਉੱਥੋਂ ਲੈ ਕੇ ਇੱਥੇ ਆ ਕੇ ਦਫਨਾਇਆ। ਇਹ ਮਹਾਰਾਣੀ ਪਹਿਲਾਂ ਮਰ ਚੁੱਕੀ ਸੀ ਤੇ ਉਹਦੇ ਨਾਲ ਹੀ ਹੈ। ਆਹ ਜਿਹੜਾ ਇਹਨਾਂ ਦਾ ਵੱਡਾ ਪੁੱਤਰ ਸੀ, ਉਹਦਾ ਨਾਂ ਸੀ ਅ, ਅਲਬਰਟ ਐਡਵਰਡ ਅਲੈਗਜ਼ੈਂਡਰ ਦਲੀਪ ਸਿੰਘ, ਤੇ ਆਹ ਉਹਨਾਂ ਦੀ ਸਮਾਧ ਹੈ। ਇਹ ਮੇਰੇ ਵੀਰਾਂ ਨੂੰ ਵੀ ਥੋੜ੍ਹਾ ਜਿਹਾ ਮੈਂ ਪੁੱਛਾਂਗਾ। ਵੀਰ ਜੀ, ਸਤਿ ਸ੍ਰੀ ਅਕਾਲ, ਤੁਸੀਂ ਕਿਹੜੇ ਥਾਂ ਤੋਂ ਆਏ ਆ ਜੀ?
ਅਸੀਂ ਜੀ ਸਾਰੇ ਲੰਡਨ ਤੋਂ ਆਏ ਹਾਂ ਜੀ।
ਅੱਛਾ, ਲੰਡਨ ਕਿਹੜੇ ਏਰੀਆ 'ਚੋਂ ਜੀ?
ਅ, ਇਹ ਸਾਰੇ ਮੇਰੇ ਵੀਰ ਭਰਾ ਸਭ ਲੰਡਨ ਸਾਊਥ ਹਾਲ ਦੇ ਲਾਗੇ ਰਹਿੰਦੇ ਨੇ।
ਹਾਂਜੀ।
ਹਾਂਜੀ।
ਤੇ ਤੁਸੀਂ ਪਹਿਲੀ ਦਫਾ ਆਏ ਹੋ ਇਸ?
ਜੀ, ਮੈਂ ਪਹਿਲੀ ਦਫਾ ਆਇਆ ਜੀ।
ਹਾਂਜੀ, ਵੈਸੇ ਕਿਵੇਂ ਤੁਹਾਡਾ ਦਿਲ ਕੀ- ਕੀਤਾ ਆਉਣ ਨੂੰ ਕੈ?
ਜੀ, ਸਾਡਾ ਅ, ਸਾਡੇ ਮਹਾਰਾਜਾ ਜੀ ਹੋਏ ਨੇ ਜੀ, ਲਾਸਟ ਮਹਾਰਾਜਾ ਜੀ ਨੇ ਸਾਡੇ ਇਹ।
ਹਾਂਜੀ।
ਸੋ ਸਿੱਖ ਰਾਜ ਦੀ ਖਿੱਚ ਤਾਂ ਆਪਣੇ ਧਰਮ ਦੀ ਹੁੰਦੀ ਹੈ ਹਮੇਸ਼ਾ।
ਹੁੰਦੀ ਹੈ ਜੀ। ਹਾਂ, ਮੈਂ ਮੈਨੂੰ ਵੀ ਪਤਾ, ਮੈਂ ਵੈਸੇ ਹੀ ਤੁਹਾਡੇ ਤੇ ਕੁਐਸਚਨ ਕੀਤਾ ਇਹਨੂੰ ਹੋਰ ਵੀ ਇੰਟਰਸਟਿੰਗ ਬਣਾਉਣ ਵਾਸਤੇ।
ਹਾਂਜੀ ਹਾਂਜੀ। ਸੋਚਿਆ ਕਿ ਚਲੋ ਸਾਨੂੰ ਸਾਰਿਆਂ ਨੂੰ ਛੁੱਟੀ ਸੀਗੀ ਅੱਜ, ਸੋਚਿਆ ਕਿ ਚਲੋ ਦੇਖ ਕੇ ਆਈਏ ਕਿ ਹਾਂ ਸਾਡਾ ਸਿੱਖ ਰਾਜ ਕਿਵੇਂ ਦਾ ਹੈ, ਕਿਵੇਂ ਨਾਮ ਸਾਡਾ ਚੱਲ ਰਿਹਾ ਹੈ ਹਜੇ ਤੱਕ ਦੁਨੀਆ ਦੇ ਉੱਤੇ।
ਹਾਂਜੀ। ਹਾਂਜੀ। ਹਾਂਜੀ, ਔਰ ਚੱਲੂਗਾ ਵੀ।
ਜੀ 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 ਰਹਿੰਦੀ ਦੁਨੀਆ ਤੱਕ ਚੱਲੇਗਾ, ਸਿੱਖ ਰਾਜ ਦੁਬਾਰਾ ਆਏਗਾ ਤੁਸੀਂ ਦੇਖਣਾ।
ਨਹੀਂ ਨਹੀਂ, ਅਸੀਂ ਅਰਦਾਸ ਅਸੀਂ ਅਰਦਾਸ ਵੀ ਸਾਡੀ ਇੱਥੇ ਜਾ ਕੇ ਕਰਨੀ ਨਾ ਕਿ ਰਾਜ ਕਰੇਗਾ ਖਾਲਸਾ।
ਜੀ ਬਿਲਕੁਲ।
ਗਾਂਹ ਤੁਸੀਂ ਬੋਲੋ ਨਾ, ਰਾਜ ਕਰੇਗਾ ਨਾ ਖਾਲਸਾ।
ਜੀ ਜੀ, ਰਾਜ ਕਰੇਗਾ ਖਾਲਸਾ ਜੀ, ਦੁਬਾਰਾ ਫਿਰ ਤੋਂ ਆਏਗਾ।
ਨਹੀਂ, ਪੂਰਾ ਸ਼ਬਦ ਬੋਲੋ, ਰਾਜ ਕਰੇਗਾ ਖਾਲਸਾ।
ਆਖੀ ਰਹੇ
That's right. ਹਾਂਜੀ, ਇਹੀ ਮੈਂ ਸੁਣਨਾ ਚਾਹੁੰਦਾ ਸੀ ਤੁਹਾਡੇ ਕਿ ਇੱਕ ਪਰ ਖਾਲਸਾ ਜਿਹੜਾ ਖਾਲਸਾ ਸਹੀ ਸਜੂਗਾ, ਇੱਕ ਦਿਖਾਵੇ ਦਾ, ਇੱਕ ਰਿਐਲਿਟੀ ਦੇ ਵਿੱਚ ਹੈ। ਜਦੋਂ ਅਸੀਂ ਸਾਰੇ ਰਿਐਲਿਟੀ ਦੇ ਵਿੱਚ ਆ ਜਾਵਾਂਗੇ ਨਾ, ਇਹ ਮੇਰੇ ਵਿਚਾਰ ਹੈ, ਉਦੋਂ ਸ- ਪਹਿਲਾਂ ਵੀ ਸਾਡਾ ਰਾਜ ਸੀ, ਹੁਣ ਫੇਰ ਵੀ ਹੋਊਗਾ ਜਦੋਂ ਅਸੀਂ ਇੱਕ ਮੁੱਠ ਹੋਏ।
ਜੀ। ਜੀ।
ਤੇ ਚਲੋ ਅੱਜ ਲਈ ਇੰਨਾ ਹੀ, ਤੇ ਮੈਂ ਇਹ ਚਾਹਾਂਗਾ ਕਿ ਸਾਰਿਆਂ ਨੇ ਇਸ ਵੀਡੀਓ ਦਾ ਆਨੰਦ ਮਾਣਿਆ ਹੋਊਗਾ ਤੇ ਵੱਧ ਤੋਂ ਵੱਧ ਤੁਸੀਂ ਇਹਨੂੰ ਸ਼ੇਅਰ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।